ਇਹ ਤੁਸੀਂ ਦੇਖ ਸਕਦੇ ਹੋ ਜੀ ਰਾਣੀ ਮਹਿਲ ਏਰੀਆ ਤੇ ਰਾਣੀ ਮਹਿਲ ਦੀ ਪ੍ਰਾਪਰਟੀ ਜੋ ਦੇ ਨਾਂ ਨਾਲ ਮਸ਼ਹੂਰ ਹੈ ਜੀ। ਇਹ ਸਾਰੀ ਇੱਥੇ ਨਵੇਂ ਨਵੇਂ ਬ੍ਰਾਂਡਡ ਸ਼ੋਰੂਮ ਆ ਚੁੱਕੇ ਨੇ। ਏਰੀਆ ਨੂੰ ਦੇਖ ਸਕਦੇ ਹੋ ਤੁਸੀਂ। ਇਹ Karnail hospital, U S flex printed. ਇੱਧਰਲੇ ਪਾਸੇ ਵੀ ਦੇਖ ਸਕਦੇ ਹੋ ਤੁਸੀਂ, ਅਲੱਗ-ਅਲੱਗ ਕਾਫੀ ਸਾਰੀਆਂ ਦੁਕਾਨਾਂ ਖੁੱਲ੍ਹ ਚੁੱਕੀਆਂ ਨੇ ਇੱਥੇ। ਇਹ ਇੱਥੋਂ ਰਸਤਾ ਆਉਂਦਾ ਜੀ ਇਹ ਰਾਣੀ ਮਹਿਲ ਵਾਲਾ ਕੀ ਆ, ਦੇਖ ਸਕਦੇ ਹੋ ਤੁਸੀਂ ਇੱਧਰੋਂ। ਸਾਹਮਣੇ ਸੁਬਾਨ ਹਸਪੀਟਲ, ਮਾਂ ਹਸਪੀਟਲ, ਇੱਥੇ ਕਈ ਹਸਪੀਟਲ ਵੀ ਖੁੱਲ੍ਹ ਚੁੱਕੇ ਨੇ। ਇਹ ਵੀ ਦੇਖ ਸਕਦੇ ਹੋ ਤੁਸੀਂ ਸਟਰੀਟ, ਇਹਦੇ ਅੰਦਰ ਵੀ ਕਈ ਹਸਪੀਟਲ ਬਣ ਚੁੱਕੇ ਨੇ। ਹੈਲੋ ਗਾਇਜ਼, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ, ਅਸਲਾਮ ਅਲੈਕੁਮ ਜੀ। ਆਪਾਂ ਅੱਜ ਤੁਹਾਨੂੰ ਨਵੀਂ ਜਗ੍ਹਾ ਤੇ ਲੈ ਕੇ ਆਏ ਹਾਂ। ਇਹ ਜੋ ਨਵੀਂ ਜਗ੍ਹਾ ਹੈਗੀ ਆ ਮਲੇਰਕੋਟਲੇ ਦੇ ਅੰਦਰ, ਜੋ ਕਿਸੇ ਟਾਈਮ ਰਾਣੀ ਮਹਿਲ ਜੋ ਮਸ਼ਹੂਰ ਸੀਗਾ ਇੱਥੇ, ਅੱਜ ਕੱਲ੍ਹ ਤਾਂ ਉਹ ਸਰਕਾਰ ਨੂੰ ਇਹ ਸਾਰਾ ਸੌਂਪ ਦਿੱਤਾ ਗਿਆ। ਤੇ ਇਹ ਰਾਣੀ ਮਹਿਲ ਦੀ ਜੋ ਬਾਕੀ ਦੀ ਪਈ ਪ੍ਰਾਪਰਟੀ ਸੀ, ਉਹ ਆਪਣੇ ਜੋ ਬਾਕੀ ਦੇ ਉਹਦੇ ਨਵਾਬ ਦੇ, ਜੋ ਰਾਣੀ ਦੇ ਪਰਿਵਾਰ ਦੇ ਮੈਂਬਰ ਸਨ, ਉਹ ਇੱਥੇ ਉਹਨੂੰ ਸੇਲ ਕਰ ਚੁੱਕੇ ਨੇ। ਇਹ ਪ੍ਰਾਪਰਟੀ ਜੋ ਹੁਣ ਇੱਥੇ ਸ਼ੋਰੂਮ ਵਗੈਰਾ ਤੇ ਕਾਫੀ ਸਾਰੀਆਂ ਪ੍ਰਾਪਰਟੀ ਦੇ ਵਿੱਚ ਦੁਕਾਨਾਂ ਬਣ ਚੁੱਕੀਆਂ ਨੇ, ਅਲੱਗ-ਅਲੱਗ ਕੈਟਾਗਰੀ ਦੇ ਸ਼ੋਰੂਮ ਬਣ ਚੁੱਕੇ ਨੇ। ਇਹ ਰਾਣੀ ਮਹਿਲ ਦੇ ਕੋਲ ਤੇ ਇਹ ਰਸਤਾ ਇੱਕ ਜਰਗ ਬਾਈਪਾਸ ਤੋਂ ਆਉਂਦਾ ਅੰਦਰ ਨੂੰ ਤੇ ਦੂਸਰਾ ਰਸਤਾ ਇਹ ਵਾਲਾ ਹੈਗਾ ਜਿਹੜਾ ਰਾਣੀ ਮਹਿਲ ਨੂੰ ਆਉਂਦਾ। ਤੋਂ ਲਗਭਗ ਇਹ ਰੋਡ ਆਪਣੇ ਮੁਲਤਾਨੀ ਹੋਟਲ, ਜੋ ਮੁਲਤਾਨੀ ਚੌਂਕ ਆ, ਉਹਦੇ ਕੋਲੋਂ ਰਸਤਾ ਅੰਦਰ ਨੂੰ ਆਉਂਦਾ ਹੈਗਾ। ਇਹ ਇਹ ਤੁਸੀਂ ਦੇਖ ਸਕਦੇ ਹੋ। ਇੱਥੇ ਆ ਕੇ ਆਪਣੇ ਇੱਕ ਸ਼ੋਰੂਮ ਖੁੱਲਿਆ ਹੈਗਾ ਪਰਫਿਊਮ ਦਾ, ਦਾ ਬ੍ਰਾਂਡ ਆਫ ਪਰਫਿਊਮ, ਇਖਲਾਸ ਆਫ। ਇਹ ਸ਼ੋਰੂਮ ਹੈਗਾ ਜੀ ਹਬੀਬੀ ਅਤਰ, ਜੋ ਇੰਪੋਰਟਡ ਨੇ, ਦੁਬਈ ਮੇਡ ਤੇ ਹੋਰ ਵੀ ਕਈ ਕੰਟਰੀਆਂ ਤੋਂ ਇੱਥੇ ਪਰਫਿਊਮ ਆਉਂਦਾ। ਇਹ ਤੁਸੀਂ ਦੇਖ ਸਕਦੇ ਹੋ ਸਾਰੀ। ਇਹ ਹੈਗਾ ਸ਼ੋਰੂਮ। ਚੱਲਦੇ ਹਾਂ ਆਪਾਂ, ਤੁਹਾਨੂੰ ਅੰਦਰ ਦਿਖਾਉਂਦੇ ਹਾਂ ਪਰਫਿਊਮ ਦੇ ਬ੍ਰਾਂਡ। ਅਸਲਾਮ ਜੀ।
ਵਾਲੇਕੁਮ।
ਹਾਂਜੀ ਸਰ।
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਮੁਹੰਮਦ ਇਦਰੀਸ ਹੈ ਜੀ ਮੇਰਾ ਨਾਮ।
ਅੱਛਾ ਜੀ, ਤੁਸੀਂ ਕਿੱਥੋਂ ਪਰਫਿਊਮ ਲਿਆਉਂਦੇ ਹੋ ਜੀ ਸਾਰੇ?
ਇਹ ਸਾਰੇ ਸਾਡੇ ਕੋਲੇ ਜਿਹੜੀ ਕੁਆਲਿਟੀ ਹੈ, ਸਾਰੀ ਇੰਪੋਰਟਡ ਕੁਆਲਿਟੀ ਹੈ।
ਠੀਕ ਹੈ ਜੀ।
ਠੀਕ ਹੈ, ਜਿਵੇਂ ਦੁਬਈ, ਫਰਾਂਸ, ਇਟਲੀ ਵਗੈਰਾ ਤੋਂ ਇੰਪੋਰਟ ਹੁੰਦੀ ਹੈ ਸਾਰੀ। ਤੇ ਸਾਡਾ ਜਿਹੜਾ ਬ੍ਰਾਂਡ ਨੇਮ ਹੈ ਹਬੀਬੀ ਅਤਰ ਦੇ ਨਾਮ ਤੇ। ਸਾਡੇ ਕੋਲੇ ਅਤਰ, ਪਰਫਿਊਮ, ਊਦ, ਬਖੂਰ, ਇਦਾਂ ਦੀਆਂ ਸਾਰੀਆਂ ਆਈਟਮਾਂ ਮਿਲ ਜਾਂਦੀਆਂ ਨੇ।
ਇਹ ਤੁਸੀਂ ਦੇਖ ਸਕਦੇ ਹੋ ਜੀ, ਅਲੱਗ-ਅਲੱਗ ਕੈਟਾਗਰੀ ਦੇ ਪਰਫਿਊਮ ਨੇ, ਅਲੱਗ-ਅਲੱਗ ਬ੍ਰਾਂਡ ਦੇ, ਇੰਟਰਨੈਸ਼ਨਲ ਬ੍ਰਾਂਡ ਨੇ ਸਾਰੇ। ਖਾਸ ਕਰਕੇ ਦੁਬਈ ਦਾ ਜੋ ਪਰਫਿਊਮ ਆ, ਕਾਫੀ ਕਾਫੀ ਫੇਮਸ ਹੈਗਾ, ਪਰ ਇਹ ਹੋਰ ਵੀ ਕਈ ਕੰਟਰੀਆਂ ਤੋਂ ਆਉਂਦਾ। ਦੇਖ ਸਕਦੇ ਹੋ ਤੁਸੀਂ ਅਲੱਗ-ਅਲੱਗ ਬ੍ਰਾਂਡ। ਇਹ ਵੀ ਦੇਖ ਸਕਦੇ ਹੋ ਤੁਸੀਂ। ਇੰਡੀਅਨ ਮੇਡ ਵੀ ਆ ਜੀ ਵਿੱਚ?
ਇੰਡੀਅਨ ਮੇਡ, ਜਿਵੇਂ ਜਿਹੜੀਆਂ ਇੰਡੀਅਨ ਟ੍ਰੈਡੀਸ਼ਨਲ ਫਰੈਗਰੈਂਸਾਂ ਨੇ, ਉਹ ਹੁੰਦੀਆਂ ਨੇ, ਜਿਵੇਂ ਰੋਜ਼, ਜੈਸਮੀਨ, ਚੰਦਨ, ਉਹ ਇੰਡੀਅਨ ਹੁੰਦੇ ਆ।
ਬੋਲਿਓ ਦੁਬਾਰੇ, ਕਿਹੜੇ ਕਿਹੜੇ ਹੁੰਦੇ ਜੀ?
ਜਿਵੇਂ ਰੋਜ਼, ਜੈਸਮੀਨ, ਚੰਦਨ, ਬਿਰਲਾ, ਇਦਾਂ ਦੇ ਜ਼ਿਆਦਾਤਰ ਇੰਡੀਅਨ ਫਰੈਗਰੈਂਸਾਂ ਹੁੰਦੀਆਂ ਨੇ।
ਇਹ ਦੇਖ ਸਕਦੇ ਹੋ ਤੁਸੀਂ, ਲੂਜ ਵੀ ਲੈ ਸਕਦੇ ਹੋ। ਜਿੰਨਾ ਕੁ ਤੁਸੀਂ ਯੂਜ਼ ਕਰਨਾ, ਉਹਦੇ ਅਕੋਰਡਿੰਗ ਵੀ ਤੁਸੀਂ ਆ ਕੇ ਇਹ ਪਰਫ਼ਿਊਮ ਲੈ ਸਕਦੇ ਹੋ। ਅਤਰ ਬੋਲਦੇ ਜੀ ਇਹਨੂੰ ਉਰਦੂ ਦੇ ਲਫ਼ਜ਼ 'ਚ। ਸਾਡੇ ਮਲੇਰਕੋਟਲਾ ਸ਼ਹਿਰ ਦੇ ਵਿੱਚ ਤਾਂ ਕਾਫੀ ਇਹਨੂੰ ਯੂਜ਼ ਕੀਤਾ ਜਾਂਦਾ ਹੈਗਾ। ਹੁਣ ਕਾਫੀ ਲੋਕਾਂ ਨੂੰ ਵੀ ਇਹਦਾ ਰੁਝਾਨ ਹੋ ਚੁੱਕਿਆ ਕਿ ਅਲੱਗ-ਅਲੱਗ ਜਿਹੜੇ ਪਰਫ਼ਿਊਮ ਆ ਉਹ ਯੂਜ਼ ਕਰਦੇ ਨੇ। ਇਹ ਵੀ ਦੇਖ ਸਕਦੇ ਹੋ ਤੁਸੀਂ, ਲੂਜ ਪਰਫ਼ਿਊਮ ਬਣਾਉਣ ਵਾਸਤੇ ਇਹ। ਤੁਸੀਂ ਆਓ ਮਲੇਰਕੋਟਲਾ ਸ਼ਹਿਰ ਦੇ ਅੰਦਰ ਤੇ ਆਪਣੇ ਮਨਪਸੰਦ ਦੇ ਪਰਫ਼ਿਊਮ ਲੈ ਕੇ ਜਾਓ। ਦੇਖ ਹੀ ਸਕਦੇ ਹੋ ਤੁਸੀਂ। ਬੋਲਿਓ ਸਰ ਇੱਕ ਵਾਰੀ ਤੁਹਾਡੀ ਦੁਕਾਨ ਦਾ ਨਾਮ।
ਹਬੀਬੀ ਅਤਰ ਹੈ ਜੀ ਆਪਣਾ, ਮਲੇਰਕੋਟਲਾ ਰਾਜੇ ਦਾ ਬਾਗ।
ਰਾਜੇ ਦਾ ਮਹਿਲ।
ਹਾਂਜੀ।
ਹੈਲੋ ਗਾਈਜ਼, ਮੈਂ ਤੁਹਾਨੂੰ ਅੱਜ ਸਾਰੀ ਜਾਣਕਾਰੀ ਦੱਸ ਚੁੱਕਿਆ ਅਤਰ ਵਾਸਤੇ, ਜੋ ਅਤਰ ਦਾ ਸ਼ੋਰੂਮ ਸੀ ਉਹਦੇ ਬਾਰੇ ਤੁਹਾਨੂੰ ਮੈਂ ਜਾਣਕਾਰੀ ਦੱਸ ਚੁੱਕਿਆ ਹੈਗਾ। ਅਤਰ ਪਰਫ਼ਿਊਮ ਜਿਹੜਾ ਉਹ ਕਿਹੜੇ ਕਿਹੜੇ ਬ੍ਰਾਂਡਡ ਦਾ ਤੇ ਕਿਹੜੇ ਕਿਹੜੇ ਦੇਸ਼ਾਂ ਤੋਂ ਇਹ ਆਉਂਦਾ ਹੈਗਾ ਤੇ ਕਿਹੜੇ ਕਿਹੜੇ ਬ੍ਰਾਂਡ ਦਾ ਹੈਗਾ, ਇਹ ਕਿਹੜੇ ਕਿਹੜੇ ਦੇਸ਼ਾਂ ਦਾ ਬ੍ਰਾਂਡ ਆ, ਉਹ ਅਤਰ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਮੈਂ ਦਿੱਤੀ ਆ। ਤੇ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਸਮਾਪਤ ਕਰਦੇ ਹੈਗੇ ਆ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਕੋਲੇ ਜਲਦੀ ਆ ਸਕੇ। ਤੇ ਤਾਂ ਕਿ ਕਮੈਂਟ ਕਰਿਆ ਕਰੋ, ਜੋ ਕਿ ਮੈਂ ਕਮੈਂਟ ਦੇ ਆਧਾਰ ਦੇ ਉੱਪਰ ਕੋਈ ਵੀ ਵੀਡੀਓ ਦੇ ਵਿੱਚ ਕਮੀ ਹੋਵੇ ਕਿਸੇ ਤਰ੍ਹਾਂ ਦੀ, ਉਹਨੂੰ ਮੈਂ ਦੂਰ ਕਰ ਸਕਾਂ। ਇਸ ਲਈ ਤੁਸੀਂ ਵੀਡੀਓ ਦੇਖ ਕੇ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਮੈਨੂੰ ਕੋਈ ਆਪਣੀਆਂ ਨਵੀਆਂ ਜਾਣਕਾਰੀਆਂ ਜਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਗਲਤੀ ਹੋਈ ਹੋਵੇ ਤਾਂ ਉਹਨੂੰ ਮੈਂ ਸੁਧਾਰ ਸਕਾਂ। ਚੱਲਦੇ ਹਾਂ ਜੀ ਆਪਾਂ, ਅੱਜ ਦੀ ਵੀਡੀਓ ਨੂੰ ਮੈਂ ਇੱਥੇ ਹੀ ਸਮਾਪਤ ਕਰ ਰਿਹਾ।
ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਅਲੈਕਮ। ਚੱਲਦੇ ਹਾਂ ਜੀ, ਗੁੱਡ ਬਾਏ।